ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਠੀਕ ਹੈ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਨੀਲਾ ਸਿੰਘ, ਪਿੰਡ ਢਿੱਲਵਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਨੇੜੇ ਆਲੀ ਕੇ ਰਹਿ ਜਾਂਦੇ ਆ ਤੇ ਤਪਾ ਨੇੜੇ, ਪੱਖੋਂ ਕੈਂਚੀਆਂ ਨੇੜੇ ਰਹਿ ਜਾਂਦੇ।
ਨੇੜੇ ਪਿੰਡ। ਪੱਖੋ ਕੈਂਚੀਆਂ ਵੀ, ਤਪਾ ਵੀ ਨੇੜੇ।
ਹਾਂ, 82642 26630।
ਮੋਬਾਈਲ ਨੰਬਰ ਬੋਲ ਦਿਓ। ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਨੀਲੇ ਤੋਂ ਸ਼ੁਰੂ ਕਰ ਦਈਏ, ਉਧਰੋਂ ਪਹਿਲੇ ਨੰਬਰ ਤੋਂ।
ਉਧਰੋਂ ਕਰ। ਹਾਂ,
ਕਿੰਨੀ ਉਮਰ ਦੀ ਵੱਛੀ ਆ ਬਾਈ?
ਇਹ ਬਈ ਉਹ ਨਹੀਂ ਆਪਾਂ ਨੂੰ ਪਤਾ, ਆਪਣੇ ਲਈਆਂ ਨੇ ਬੱਸਿਆਂ। ਬੱਸਿਆਂ ਦੀ ਜਾਤ ਬਰੀਡ, ਝੁੰਗਾ ਸਿੰਗ ਆ ਇਹਦੇ, ਉਹ ਠੰਡੀ ਸੀ ਦਾ।
ਚੈੱਕ ਕਰ ਲਓ, ਟੀਕੇ ਦੇ ਕਾਬਲ।
ਹਾਂ, ਟੀਕੇ ਦੇ ਕਾਬਲ ਆ ਤੇ ਮੈਂ ਤਾਰਾਂ ਤੇ ਇੱਕ ਨਾ ਆਪਾਂ ਗੌਰ ਨਹੀਂ ਕਰੀ ਉਹਦੇ ਮੈਂ ਹੋਰ ਦੇ ਨੇ।
ਠੀਕ ਆ ਬਾਈ।
ਉਹ ਥੱਲੋਂ ਢਿੱਡ ਚਿੱਟਾ ਦੇਖ, ਜਾਤ ਪਿਓਰ ਚਿੱਟਾ, ਥੱਲੋਂ ਚਿੱਟੀਆਂ ਤੇ ਉੱਤੋਂ ਕਾਲੀਆਂ।
ਸਹੀ ਗੱਲ ਆ ਬਾਈ। ਤੇ ਥਣ ਝੋਲੀ ਬਾਈ ਚੈੱਕ ਕਰ ਸਕਦੇ ਹੋ।
ਇੱਕ ਹੋਰ ਦੇਖੀ ਨੀ, ਥੱਲੋਂ ਚਿੱਟੀ ਵੱਛੀ, ਉਹ ਗਾਂ ਵੀ ਦੇਖ ਲਈ, ਦੁੱਧ ਬੜਾ ਨੇ ਉਹ 20-20 ਕਿਲੋ ਦਿੰਦੇ ਆ।
ਥਣ ਝੋਲੀ ਬਾਈ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ।
ਪਰ ਗਾਂ ਹੈ ਗਰਮੀ ਦੇ ਜਮੇ 1% ਵੀ ਨਹੀਂ, ਗਾਂ ਉਹ ਚੰਗੀ ਗਾਂ ਆ।
ਬਾਕੀ ਗਰਮੀ ਨਹੀਂ ਮੰਨਣੀ ਹੈ ਨਾ, ਬਾਕੀ ਗਰਮੀ ਨਹੀਂ ਮੰਨਣੀ। ਤੋੜਾ ਤਾਰਾ ਬਾਈ ਇੱਕ ਨੰਬਰ ਆ, ਪਲੀਆਂ ਵੀ ਫੁੱਲ ਆ, ਸਾਈਨਿੰਗ ਬੜੀ ਆ ਬਾਈ ਨੀਲੇ ਨਾ, ਚਮਕ ਵਾਲੀਆਂ ਬਾਈ, ਸ਼ਾਈਨਿੰਗ ਵਾਲੀਆਂ।
ਹਾਂ, ਬੱਸੀਆਂ ਨੂੰ ਇੱਕ ਦਿਨ ਮੈਂ ਦੱਸਦਾ ਵੀ ਤਿੰਨੇ ਇਹਦਾ 23-24 ਕਿਲੋ ਵਾਲੀ ਗਾਂ ਦੀ ਬੱਸੀ ਆ ਤੇ ਆਹ 18-19 ਕਿਲੋ ਵਾਲੀ ਦੀ ਆ, ਉਹ ਵੀ 22-23 ਕਿਲੋ ਵਾਲੀ ਗਾਂ ਦੀ ਬੱਸੀ ਆ।
ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂ,
ਤੇ ਨੀਲੇ ਦਾ ਮੁੱਲ ਬਾਈ ਕੀ ਰਹੂਗਾ?
ਮੁੱਲ ਬਾ ਵੇਚਣ ਵਾਲਾ ਦਾ 10,000 ਰੁਪਇਆ ਮੁੱਲ ਆ, ਬਾ ਮਾਨ ਤਾਨ ਕਰ ਦਾਂਗੇ, 10 ਦੀ ਦੇ ਦਾਂਗੇ।
ਮਾਨਤਾਨ। ਠੀਕ ਆ। ਅੱਗੇ 2 ਨੰਬਰ ਬਾਈ, ਇਹ ਕਿੰਨੀ ਉਮਰ ਦੀ ਆ?
ਹਾਂ,
ਉਮਰ ਇੱਕੋ ਜਿਹੀ ਆ ਮੈਨੂੰ
ਬਾ ਉਹ ਇੱਕ ਬਾਬੇ ਉਮਰ ਦਾ ਆਪਾਂ ਦੇਖੀ ਨਹੀਂ ਹਨਾ, ਪੜੀਆਂ ਬਾਹਰ।
ਮੇਨ ਗੱਲ ਯਾਰ ਪਲੀਆਂ ਦੀ ਆ ਹਨਾ, ਪਲੀਆਂ ਨੇ ਬਾਈ।
ਹਾਂ, ਜਾਨ ਨੂੰ ਬਥੇਰੀ ਆ ਆਇਆ।
ਪਲੀਆਂ ਫੁੱਲ ਕਰੋ, ਜਾਤ ਕੁਆਲਿਟੀ ਵਾਲੀਆਂ ਬਾਈ, ਜਾਨ ਜਿੰਦ ਫੁੱਲ ਨੇ, ਫੁੱਲ ਪਲੀਆਂ।
ਹਾਂ, ਚਿੱਟੀਆਂ ਤੂੰ ਐ ਥੱਲੇ ਚਿੱਟੀਆਂ ਦੋਨੇ, ਉੱਤੋਂ ਕਾਲੀਆਂ, ਹਾਈਬ੍ਰਿਡ ਆ ਪੂਰੀ। ਤੇ ਉਹ ਇੱਕ ਦਿਨ ਉਹ ਥੱਲੇ ਸੀਰਾ ਐ ਲੂਸ ਲੂਸ ਜਿਹੇ ਨਹੀਂ ਕਰ ਰਹੇ ਵਾਹ।
ਸਹੀ ਗੱਲ। ਠੀਕ ਆ, ਚਾਰ ਹੀ ਥਾਂ ਮਿਲਣਗੇ ਬਾਈ, ਕੋਈ ਫੋੜ ਸੰਗ ਨਹੀਂ। ਥਣ ਇੱਕ ਨੰਬਰ ਲੱਗਿਆ, ਝੋਲੀਆਂ ਬਹੁਤ ਚੰਗੀਆਂ ਕਰਮ ਵਾਲੀਆਂ ਨੇ।
ਹਾਂ, ਚਾਰ ਹੀ ਖਾਣਾ, ਬਾਕੀ ਮੋਟਰਸਾਈਕਲ ਆਏਗਾ ਹੈ।
ਤੇ ਮੁੱਲ ਇਹਦਾ ਵੀ ਬਾਈ ਨੀਲੇ, ਇਹਦਾ ਮੁੱਲ ਫਿਰ ਕੀ ਰਹੂ?
ਮੁੱਲ ਇਹਦਾ ਵੀ 10,000 ਹੀ ਆ, ਬਾਕੀ ਦੋਨੇ ਇਕੱਠੇ ਲੈ ਲਏ ਤਾਂ ਫੁੱਲ ਹੀ ਮਾਨਦਾਨ ਕਰ ਦਿਆਂਗੇ ਆਪਾਂ।
ਠੀਕ ਆ। ਜੇ ਜੋੜਾ ਕੋਈ ਇਕੱਠਾ ਲੈਂਦਾ, ਠੀਕ ਆ, ਜੇ ਕੋਈ ਜੋੜਾ ਚੱਕੋ ਬਾਈ, ਜੇ ਕੋਈ ਜੋੜਾ ਲੈਂਦਾ 17,000 ਦੀਆਂ ਦੋਵੇਂ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਜੋੜਾ ਇਕੱਠਾ ਲੈ ਲਿਆ, ਇਕੱਠਾ ਆਪਾਂ ਦੇ ਦਾਂਗੇ 17,000 ਦਾ ਯਾਰ, ਦੋਨੇ ਜੋੜਾ ਲੈ। ਹਾਂ ਹਾਂ,
ਅੱਗੇ ਬਾਈ ਨੀਲੇ 3 ਨੰਬਰ।
ਇਹ ਏਅਰ ਫੇਰ ਤੇ ਪੈਂਦੀ ਹੈ, ਉਹ ਵੀ ਲਾਲ ਡੱਬੀ ਜੀ ਆ। ਤੇ ਜਾਤ ਥਣ ਥੁਣ ਦੇਖ ਰੇ।
ਕੁਆਲਿਟੀ ਬੜੀਆ ਹਨਾ ਨੀਲੇ। ਕਿਆ ਬਾਤ ਆ ਬਾਈ।
ਮੂੰਹ ਦੇਖਿਆ ਮੂੰਹ?
ਦੇਖੋ, ਪ੍ਰਿੰਟ ਚੈੱਕ ਕਰੋ, ਮੂੰਹ ਦੇਖੋ, ਜਰਸੀ ਵਾਲਾ ਮੂੰਹ ਲੱਗਿਆ ਵਾ ਕਰਮਾਂ ਨੂੰ।
ਮੂੰਹ ਬਾਹਰ ਜਰਸੀ ਵਾਲਾ ਮੂੰਹ ਦਾ ਮੂੰਹ ਹੈ। ਤੇ ਥਣ ਦੇਖੇ ਨੇ, ਮੈਂ ਦੇਖੋ ਖੜਾ ਖੜਾ ਕੇ ਦੇਖੋ ਨਾ। ਥਣ ਮੇਰੇ ਕੋਲ ਪੰਜਾਂ
ਤੋਰਾ ਤਾਰਾ ਚੈੱਕ ਕਰ ਸਕਦੇ ਆ, ਇੱਕ ਨੰਬਰ ਤੋਰਾ, ਪਲੀ ਪੁਲੀ ਵੀ ਫੁੱਲ ਆ, ਟੀਕੇ ਦੇ ਕਾਬਲ ਆ। ਮੈਂ ਕਿਹਾ ਝੋਲੀ ਵਾਲੀ ਚੰਗੀ ਆ ਨਾ।
ਹਾਂ।
ਝੋਲੀ ਆਪਾਂ ਨੇੜਿਓਂ ਚੈੱਕ ਕਰਵਾ ਨਾ, ਝੋਲੀ ਬਾਈ ਕਹਿੰਦਾ ਇੱਕ ਨੰਬਰ ਝੋਲੀ ਆ।
ਝੋਲੀ ਦਿਖਾਈ ਨਹੀਂ, ਝੋਲੀ ਤੂੰ ਐ ਦੇਖੀ, ਗੁੱਲਿਆਂ ਵਰਗੇ ਥਣ ਆ, ਗੁੱਲਿਆਂ ਵਰਗੇ। ਥਣ ਦੇ।
ਸਹੀ ਗੱਲ ਆ ਯਾਰ, ਥਣ ਬੜਾ ਕੁਆਲਿਟੀ ਦਾ ਲੱਗਾ ਬਾਈ। ਕਿਆ ਬਾਤ ਆ ਯਾਰ।
ਬਾਕੀ ਤੋਰਾ ਠੰਡੇ ਸੀਲ ਤੇ ਨਹੀਂ ਆ।
ਥਣ ਲੱਗਾ। ਠੀਕ ਆ।
ਹਾਂ।
ਠੰਡੇ ਫੁੱਲ ਤੇ ਮੁੱਲ ਫਿਰ ਇਹਦਾ ਨੀਲੇ?
ਜਾਤ ਬਰੀਡ ਪੂਰੀ ਆ। ਬਾਈ ਇਹਦਾ ਮੁੱਲ ਵੇਚਣ ਵਾਲਾ 15,000 ਰੁਪਇਆ।
ਠੀਕ ਆ।
ਹਾਂ।
ਇਹਦਾ 15,000 ਰੁਪਇਆ ਬਾਈ।
ਆਹ ਦੋਨੇ ਇਕੱਠੇ ਲੈ ਲੈਣੇ, 17,000 ਦੇ ਦੇ ਦਾਂਗੇ।
17,000 ਦਾ ਜੋੜਾ ਬਾਈ ਕਹਿੰਦਾ ਆਪਾਂ ਦੇ ਦੇ।
ਹਾਂ, ਮੁੱਲ ਕੱਲੀ ਕੱਲੀ 10 10, ਟੀਕੇ ਦੇ ਕਾਬਲ ਆ ਅੱਜ ਵੀ।
ਸਹੀ ਗੱਲ ਆ।
ਅੰਦਰ ਇੱਕ ਹੋਰ ਵੀ ਗੱਲ ਆ, ਇਹ ਆਪਣੀਆਂ ਤਿੰਨੇ ਚੈੱਕ ਕਰਾਈਆਂ ਨੇ ਅੰਦਰੋਂ, ਉਘਾੜ ਵਾਲਾ ਆਪਣੀਆਂ ਅੱਜ ਅੰਦਰੋਂ ਡਾਕਟਰ ਤੋਂ ਚੈੱਕ ਕਰਾਈਆਂ ਆਪਾਂ।
ਠੀਕ ਹੈ ਬਾਈ।
ਤੇ ਡਾਕਟਰ ਕਹਿੰਦਾ ਅੱਜ ਟੀਕਾ ਭਰਾਵੇ ਸਹੀ ਆ ਜਮਾ।
ਠੀਕ ਆ।
ਤਿੰਨੇ ਹੀ ਕਰਾਈਆਂ।
ਠੀਕ ਹੈ ਬਾਈ।
ਹਾਂ।
ਤੇ ਨਗ ਸੀਗੇ ਬਾਈ ਕੋਲੇ ਤੇ ਬਾਈ ਤਿੰਨ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।